ਹਾਂਜੀ, ਆਪਾਂ ਸੋਨੇ ਦੀਆਂ ਰੋਟੀਆਂ ਦੇ ਵਿੱਚ ਦੇਖਦੇ ਹਾਂ ਕਿ ਅਮਨ ਆਪਣੇ ਪੇਕੇ ਪਰਿਵਾਰ ਮਿਲਣ ਆਈ ਹੁੰਦੀ ਹੈ ਤੇ ਜਾਣ ਲੱਗਦੀ ਹੈ ਉੱਥੇ, ਤੇ ਆਪਣੇ ਇਹ ਮੰਮੀ ਡੈਡੀ ਨੂੰ ਮਿਲਦੀ ਹੈ ਤੇ ਕਹਿੰਦੀ ਹੈ, ਕੁੱਲੂ ਕੋਈ ਨਾ, ਅੱਗੇ ਨਾਲੋਂ ਇੰਨਾ ਸੁਧਰ ਗਿਆ, ਹੁਣ ਜਿਹੜੀ ਮਾੜੀ ਮੋਟੀ ਸ਼ਰਾਬ ਪੀਂਦਾ ਉਹ ਵੀ ਹਟ ਜਾਏਗਾ, ਤੁਸੀਂ ਨਾ ਬੋਲਿਆ ਕਰੋ, ਕੋਈ ਗੱਲ ਨਹੀਂ। ਉਹ ਇੱਥੇ ਹੀ ਉਸਦਾ ਪਿਓ ਕਹਿੰਦਾ ਹੈ ਕਿ ਤੂੰ ਖੁਸ਼ ਰਿਹਾ ਕਰ, ਮੈਂ ਸਾਡੇ ਘਰ ਦੀ ਪਰਵਾਹ ਨਾ ਕਰਿਆ ਕਰ, ਟੈਨਸ਼ਨ ਨਾ ਲਿਆ ਕਰ। ਫਿਰ ਉਹ ਚਲੀ ਜਾਂਦੀ ਹੈ ਤੇ ਆਪਣੀ ਘਰ ਦੀ ਨੂੰ ਪੈਸੇ ਫੜਾਉਂਦਾ ਹੋਇਆ ਕਹਿੰਦਾ ਹੈ ਕਿ ਆਹ ਦੇ ਗਿਆ ਏ ਰਾਜ। ਉਹ ਕਹਿੰਦਾ, ਜੇ ਲੋੜ ਹੋਈ ਤਾਂ ਲੈ ਲਿਓ। ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਕਿ ਆਪਣੇ ਜਵਾਈ ਭਾਈ ਤੋਂ ਪੈਸੇ ਲੈਂਦੇ। ਉਹ ਕਹਿੰਦਾ, ਹੁਣ ਉਹ ਦੇ ਰਿਹਾ ਸੀ ਤੇ ਮੈਂ ਕਿਸ ਤਰ੍ਹਾਂ ਨਾ ਕਰ ਸਕਦਾ ਸਾਂ, ਹੁਣ ਤੈਨੂੰ ਪਤਾ ਅੱਗੇ ਵੀ ਆਪਣੇ ਪੈਸੇ ਬਹੁਤ ਲੱਗ ਚੁੱਕੇ ਆ, ਰੋਜ਼-ਰੋਜ਼ ਲਾਲਿਆਂ ਕੋਲ ਵੀ ਜਾਂਦਾ ਚੰਗਾ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਦੂਜੇ ਅੰਜਲੀ ਆਪਦੀ ਕੰਮ ਵਾਲੀ ਨਾਲ ਗੱਲ ਕਰ ਰਹੀ ਹੁੰਦੀ ਹੈ, ਉਸ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ ਬਹੁਤ ਜ਼ਰੂਰੀ, ਤੂੰ ਮੇਰੇ ਨਾਲ ਵਾਅਦਾ ਕਰ ਕਿ ਤੂੰ ਕਿਸੇ ਨੂੰ ਨਹੀਂ ਦੱਸੇਂਗੀ। ਉਹ ਕਹਿੰਦੀ, ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਤੂੰ ਇਹ ਇੱਦਾਂ ਮੈਨੂੰ ਕਹਿ ਰਹੀ ਹੈ? ਫਿਰ ਉਹ ਉਸ ਨਾਲ ਵਾਅਦਾ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਅਮਨ ਭੈਣ ਦਾ ਪੂਰਾ ਚੰਗੀ ਤਰ੍ਹਾਂ ਧਿਆਨ ਰੱਖੀਂ, ਤੂੰ ਕਿਸੇ ਪ੍ਰੀਤ ਦੇ ਹੱਥੋਂ ਉਸ ਨੂੰ ਕੁਛ ਨਾ ਖਾਣ ਦੇਈਂ ਤੇ ਉਸ ਨੂੰ ਚਾਹ ਪਾਣੀ, ਰੋਟੀ ਪਾਣੀ ਜੋ ਦੇਣਾ ਹੈ ਤੂੰ ਉਸ ਨੂੰ ਦੇਈਂ। ਉਹ ਕਹਿੰਦੀ ਹੈ, ਚੱਲ ਠੀਕ ਹੈ, ਉਹ ਤਾਂ ਮੈਂ ਧਿਆਨ ਰੱਖਾਂਗੀ, ਪਰ ਤੂੰ ਕਿੱਥੇ ਜਾਣਾ ਹੈ? ਪਹਿਲਾਂ ਤਾਂ ਉਸ ਨੂੰ ਨਹੀਂ ਦੱਸਦੀ, ਫਿਰ ਉਸ ਨੂੰ ਕਹਿ ਦਿੰਦੀ ਹੈ ਕਿ ਮੈਂ ਆਪਣੇ ਭਰਾ ਦੇ ਘਰ ਜਾਣਾ ਹੈ ਤੇ ਮੇਰਾ ਭਰਾ ਦਾ ਤੈਨੂੰ ਪਤਾ ਹੀ ਹੈ ਸ਼ਰਾਬ ਸ਼ਰੂਬ ਪੀਂਦਾ ਹੈ ਤੇ ਇਸ ਕਰਕੇ ਮੈਨੂੰ ਉੱਥੇ ਜਾਣਾ ਪੈਣਾ ਹੈ। ਤੇ ਉਹ ਕਹਿੰਦੀ, ਕੋਈ ਨਹੀਂ, ਤੂੰ ਆ ਹੀ ਜਾਣਾ 2-3 ਦਿਨਾਂ 'ਚ। ਉਹ ਕਹਿੰਦੀ, ਹਾਂ, 2-3 ਦਿਨਾਂ 'ਚ ਆ ਤਾਂ ਜਾਣਾ ਹੈ, ਪਰ ਟਾਈਮ ਲੱਗ ਸਕਦਾ ਹਫ਼ਤੇ ਡੇਢ ਦਾ। ਫਿਰ ਇੱਧਰ ਹੀ ਇਸ ਦੀ ਜਿਹੜੀ ਉਹ ਕੰਮ ਵਾਲੀ ਉੱਠ ਕੇ ਚਲੀ ਜਾਂਦੀ ਹੈ, ਸੋਚਦੀ ਹੈ ਕਿ ਠੀਕ ਹੈ, ਇਹ ਤਾਂ ਕੰਮ ਹੋ ਗਿਆ, ਮੈਨੂੰ ਇਸ 'ਤੇ ਵਿਸ਼ਵਾਸ ਹੈ ਕਿ ਇਹ ਜ਼ਰੂਰ ਮੇਰਾ ਕੰਮ ਕਰ ਦੇਵੇਗੀ। ਉੱਧਰ ਜਿਹੜੀ ਅਮਨ ਦੀ ਪੇਕੇ ਪਿੰਡ ਵਾਲੀ ਮਾਂ ਹੁੰਦੀ, ਉਹ ਬੈਠੀ ਗੰਢਾ ਟੋਟਾ ਚੀਰ ਰਹੀ ਹੁੰਦੀ ਹੈ ਤਾਂ ਮਨ ਵਿੱਚ ਆਪਦੀ ਨੂੰਹ ਨੂੰ ਗਾਲਾਂ ਕੱਢ ਰਹੀ ਹੁੰਦੀ ਹੈ ਕਿ ਇਹ ਕਿ ਮੈਂ ਤਾਂ ਆਖਿਆ ਗੰਢਾ ਟੋਟਾ ਚੀਰੀ ਬੈਠੀ ਹੋਵੇਗੀ ਤੇ ਇਹਦੇ ਤੋਂ ਤਾਂ ਕੋਈ ਕੰਮ ਨਹੀਂ ਹੁੰਦਾ। ਉੱਧਰੋਂ ਉਸ ਦੀ ਜਿਹੜੀ ਨੂੰਹ ਹੁੰਦੀ ਹੈ ਗਗਨ, ਉਹ ਆ ਜਾਂਦੀ ਹੈ ਤੇ ਤਿਆਰ ਸ਼ਿਆਰ ਹੋ ਕੇ ਤੇ ਕਹਿੰਦੀ ਹੈ ਕਿ ਮੈਂ ਵੀ ਜਾਣਾ ਹੈ ਤੁਹਾਡੇ ਨਾਲ ਉਹ ਜੇਲ੍ਹ ਵਿੱਚ। ਉਹ ਕਹਿੰਦੀ, ਤੂੰ ਕੀ ਕਰਨ ਜਾਣਾ ਹੈ? ਕਹਿੰਦੀ ਹੈ, ਮੈਂ ਵੀ ਜੇਲ੍ਹ ਵੇਖਣ ਜਾਣੀ ਹੈ, ਮੈਂ ਵੀ ਆਪਦੇ ਘਰ ਵਾਲੇ ਨੂੰ ਮਿਲ ਕੇ ਆਉਣਾ ਹੈ, ਦੁੱਖ ਸੁੱਖ ਕਰਨਾ ਹੈ। ਇਸ ਤਰ੍ਹਾਂ ਕਰਕੇ ਉਹ ਕਹਿੰਦੀ, ਮੈਂ ਜਾਣਾ ਹੀ ਜਾਣਾ ਹੈ। ਤੇ ਉਸ ਦੀ ਸੱਸ ਕਹਿੰਦੀ ਹੈ, ਜੇ ਤੂੰ ਜਾਣਾ ਹੀ ਹੈ ਤਾਂ ਆਪਦੇ ਪਿਓ ਨੂੰ ਪੁੱਛੀਂ, ਮੈਨੂੰ ਕੀ ਹੈ, ਤੁਰੀ ਜਾ। ਫਿਰ ਉਸੇ ਤਰ੍ਹਾਂ ਉਸ ਨੂੰ ਦੱਸਦੀ ਹੈ ਕਿ ਮੈਂ ਉਸ ਦੇ ਲਈ ਮੋਟੇ ਕੱਪੜੇ ਪਾ ਲਏ ਹਨ, ਪੈਕ ਕਰ ਰਹੇ ਹਨ ਤੇ ਆਪਦਾ ਵੀ ਆਧਾਰ ਕਾਰਡ ਲੈ ਲਿਆ ਹੈ। ਇਸੇ ਤਰ੍ਹਾਂ ਗੱਲਾਂ ਕਰਦੇ ਆ ਤੇ ਅਮਨ ਪਈ ਹੁੰਦੀ ਹੈ ਤੇ ਉਸ ਦੀ ਨਨਾਣ ਉਸ ਕੋਲ ਆ ਜਾਂਦੀ ਹੈ ਤੇ ਉਸ ਨਾਲ ਗੱਲਾਂ ਬਾਤਾਂ ਕਰਦੀ ਹੈ ਕਿ ਤੁਸੀਂ ਲੈ ਆਏ ਦਵਾਈ? ਤੇ ਉਹ ਅਮਨ ਦੱਸਦੀ ਹੈ ਕਿ ਹਾਂ, ਲੈ ਆਂਦੀ, ਬਹੁਤ ਭੀੜ ਹੁੰਦੀ ਹੈ, ਮਸਾਂ ਹੀ ਵਾਰੀ ਆਉਂਦੀ ਹੈ। ਉਹ ਕਹਿੰਦੀ, ਮੈਨੂੰ ਪਤਾ ਹੈ ਜਿਹੜੀ ਵਾਰੀ ਆਉਂਦੀ ਹੈ ਕਿ ਤੂੰ ਪੇਕਿਆਂ 'ਤੇ ਵੀ ਗਈ ਹੋਵੇਂਗੀ। ਉਹ ਉਸ ਨੂੰ ਟਾਲ ਦਿੰਦੀ ਹੈ ਕਿ ਨਹੀਂ ਨਹੀਂ, ਅਸੀਂ ਨਹੀਂ ਗਏ। ਤੇ ਪਰ ਜਦੋਂ ਉਹ ਚਲੀ ਜਾਂਦੀ, ਸੋਚਦੀ ਹੈ ਕਿ ਇਸ ਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ, ਇਹ ਤਾਂ ਭੜਥੂ ਪਾ ਦੇਗੀ, ਇਸ ਨੂੰ ਪਤਾ ਨਹੀਂ ਕਿਸ ਨੇ ਦੱਸ ਦਿੱਤਾ ਹੈ। ਉੱਧਰ ਰਾਜ ਖੇਤ ਗਿਆ ਹੁੰਦਾ ਹੈ ਤੇ ਉਸ ਦਾ ਜਿਹੜਾ ਹੁੰਦਾ ਭੈਣ ਦਾ ਘਰ ਵਾਲਾ, ਉਹ ਵੀ ਉੱਥੇ ਹੁੰਦਾ ਹੈ ਅਤੇ ਉਹ ਪੁੱਛ ਰਿਹਾ ਹੁੰਦਾ ਕਿ ਕੱਲ੍ਹ ਬੜੇ ਹਨੇਰੇ ਆਇਆ, ਕਿੱਥੇ ਗਿਆ ਸੀ? ਇਸੇ ਤਰ੍ਹਾਂ ਫਿਰ ਉਹ ਸਾਰਾ ਕੁਝ ਸੱਚ ਦੱਸ ਦਿੰਦਾ ਹੈ ਕਿ ਮੇਰਾ ਸਾਲਾ ਇਸ ਤਰ੍ਹਾਂ ਚਿੱਟੇ ਦੇ ਨਸ਼ੇ ਦੇ ਵਿੱਚ ਫੜਿਆ ਗਿਆ ਹੈ ਅਤੇ ਉਸ ਜੇਲ੍ਹ ਵਿੱਚ ਹੈ, ਜੇ ਮੈਨੂੰ ਲੋੜ ਪਈ ਤਾਂ ਤੂੰ ਮੇਰੇ ਨਾਲ ਚੱਲੀਂ। ਉਹ ਕਹਿੰਦਾ ਇਹ ਤਾਂ ਕੰਮ ਬਹੁਤ ਜ਼ਿਆਦਾ ਗਲਤ ਹੋ ਗਿਆ ਹੈ, ਪਰ ਮੈਨੂੰ ਉਸ ਦੀਆਂ ਪਹਿਲਾਂ ਹੀ ਗੱਲਾਂ ਅਤੇ ਸ਼ੇਖੀਆਂ ਤੋਂ ਪਤਾ ਲੱਗ ਰਿਹਾ ਸੀ ਕਿ ਜ਼ਰੂਰ ਉਹ ਕੋਈ ਇਹੋ ਜਿਹਾ ਹੀ ਕੰਮ ਕਰ ਰਿਹਾ ਹੈ। ਇੱਧਰ ਇਸ ਨੇ ਸਾਰਾ ਸੱਚ ਇਸ ਨੂੰ ਦੱਸ ਦਿੱਤਾ ਹੋ ਜਾਂਦਾ ਹੈ। ਉੱਧਰ ਅਮਨ ਦਾ ਪਿਓ ਜਾ ਕੇ ਆਇਆ ਹੁੰਦਾ ਹੈ ਬਾਹਰੋਂ ਅਤੇ ਉਸ ਦੀ ਮਾਂ ਕਹਿੰਦੀ ਹੈ ਕਿ ਤੂੰ ਤਾਂ ਸਾਰੀ ਦਿਹਾੜੀ ਹੀ ਲਾ ਦਿੱਤੀ। ਉਹ ਕਹਿੰਦਾ ਹੈ ਕਿ ਇਹ ਕੰਮ ਬੜੇ ਔਖੇ ਹੁੰਦੇ ਨੇ ਅਤੇ ਉਹ ਕਹਿੰਦੀ ਹੈ ਕਿ ਚਲੋ ਆਪਾਂ ਹੁਣ ਚੱਲਦੇ ਹਾਂ। ਉਹ ਕਹਿੰਦਾ ਹੈ ਕਿ ਹੁਣ ਉਸ ਦੀ ਇੱਥੋਂ ਜ਼ਮਾਨਤ ਨਹੀਂ ਹੁੰਦੀ, ਅੱਗੋਂ ਸੈਸ਼ਨ ਕੋਰਟ ਤੋਂ ਜ਼ਮਾਨਤ ਹੋਣੀ ਹੈ ਅਤੇ ਇਸੇ ਤਰ੍ਹਾਂ ਉਸਦੇ ਸਾਈਨ ਕਰਵਾਉਣ ਵਾਸਤੇ ਮੈਨੂੰ ਜਾਣਾ ਪੈਣਾ ਅਤੇ ਉਸ ਦੀ ਨੂੰਹ ਵੀ ਆ ਜਾਂਦੀ, ਉਹ ਕਹਿੰਦੀ ਅਸੀਂ ਵੀ ਜਾਣਾ ਹੈ। ਇਸੇ ਤਰ੍ਹਾਂ ਉਹ ਤੁਰ ਪੈਂਦੇ ਹਨ। ਇੱਧਰ ਇਸ ਦੀ ਨਨਾਣ ਆ ਜਾਂਦੀ ਹੈ, ਅਮਨ ਦੀ ਸੱਸ ਦੀ, ਅਮਨ ਦੀ ਭੂਆ ਸੱਸ ਆ ਜਾਂਦੀ ਹੈ ਅਤੇ ਫਿਰ ਉਹ ਆਣ ਕੇ ਗੱਲਾਂ ਬਾਤਾਂ ਕਰਦੀ ਹੈ ਅਤੇ ਗੱਲਾਂ ਬਾਤਾਂ ਵਿੱਚ ਉਹਨੂੰ ਕਹਿੰਦੀ ਹੈ ਕਿ ਤੇਰੀ ਕੁੜੀ ਇੱਥੇ ਹੀ ਬੈਠੀ ਰਹਿੰਦੀ ਹੈ ਅਤੇ ਉਸ ਦੀ ਮਾਂ ਨੂੰ ਬੁਰਾ ਲੱਗਦਾ ਹੈ। ਉਹ ਕਹਿੰਦੀ ਉਹਨੂੰ ਤਾਂ ਮੈਂ ਅਮਨ ਕਰਕੇ ਰੱਖਿਆ ਹੈ, ਜਦੋਂ ਅਮਨ ਦਾ ਹੋ ਜਾਏਗਾ ਜਣੇਪਾ, ਮੈਨੂੰ ਇਹ ਆ ਕਿ ਔਖੇ ਦਿਨ ਕੱਢੇ ਜਾਣ। ਉਹ ਆਂਹਦੀ ਤੇਰਾ ਜਵਾਈ ਵੀ ਇੱਥੇ ਹੀ ਬੈਠਾ ਰਹਿੰਦਾ ਹੈ। ਉਹ ਬਹੁਤ ਖਰੀਆਂ ਖਰੀਆਂ ਸੁਣਾਉਂਦੀਆਂ ਹੈ ਅਤੇ ਇੱਥੋਂ ਹੀ ਉਸ ਦੀ ਮਾਂ ਨੂੰ ਗਲਤ ਲੱਗ ਜਾਂਦਾ। ਉਹ ਕਹਿੰਦੀ ਹੁਣ ਉਸਦੇ ਪਿਓ ਦਾ ਘਰ ਹੈ, ਉਸਨੂੰ ਕਿਵੇਂ ਕੋਈ ਰੋਕ ਸਕਦਾ, ਨਾਲੇ ਧੀਆਂ ਨੂੰ ਰੋਕਦਾ ਕੋਈ ਸੋਹਣਾ ਨਹੀਂ ਲੱਗਦਾ। ਇਸੇ ਤਰ੍ਹਾਂ ਭੂਆ ਨੂੰ ਕਹਿੰਦੀ ਹੈ ਕਿ ਤੇਰੇ ਭਰਾ ਦਾ ਘਰ ਹੈ, ਹੁਣ ਮੈਂ ਤੈਨੂੰ ਕਿੰਨਾ ਕੁ ਆਂਹਦੀ ਹਾਂ ਤੂੰ ਮੈਨੂੰ ਤਾਂ ਰੋਕ ਹੀ ਸਕਦੀ, ਹਜੇ 10 ਮਿੰਟ ਨਹੀਂ ਹੋਏ ਆਈ ਨੂੰ ਅਤੇ ਮੈਨੂੰ ਤੂੰ ਰੋਕੀ ਟੋਕੀ ਵੀ ਕਰਨ ਲੱਗ ਪਈ ਹੈ। ਇਸੇ ਤਰ੍ਹਾਂ ਭੂਆ ਆਪਦੇ ਮਨ ਵਿੱਚ ਸੋਚ ਰਹੀ ਹੁੰਦੀ ਹੈ ਕਿ ਹਾਂ ਇਹਨੇ ਤਾਂ ਮੈਨੂੰ ਹੁਣੇ ਹੀ ਸੁਣਾਉਣਾ ਸ਼ੁਰੂ ਕਰ ਦਿੱਤਾ, ਇਸ ਨੂੰ ਹਾਅ ਹੀ ਪੈ ਗਈ ਹੈ ਕਿ ਜੇ ਮੈਂ ਇੱਥੇ ਆ ਗਈ ਹਾਂ। ਦੂਜੇ ਪਾਸੇ ਕਾਲੂ ਦੀ ਘਰਵਾਲੀ ਉਸ ਨੂੰ ਮਿਲਣ ਜਾਂਦੀ ਹੈ। ਜਦੋਂ ਮਿਲ ਕੇ ਉੱਥੇ ਗੱਲਾਂ ਬਾਤਾਂ ਕਰਦੀ ਹੈ ਅਤੇ ਉਹ ਕਹਿੰਦੀ ਹੈ ਕਿ ਘਰੇ ਤਾਂ, ਉਹ ਕਹਿੰਦਾ ਤੂੰ ਲੜਦੀ ਰਹਿੰਦੀ, ਇੱਥੇ ਕੀ ਲੈਣ ਆਈ ਹੈ, ਜੇ ਤੈਨੂੰ ਇਕੱਲੀ ਦਾ ਇੰਨਾ ਹੀ ਜੀਅ ਨਹੀਂ ਲੱਗਦਾ ਤਾਂ ਬਾਹਰ ਕੁਛ ਕਰ ਲਾ ਅਤੇ ਅੰਦਰ ਆ ਜਾ, ਫਿਰ ਆਪਾਂ ਇਕੱਠੇ ਰਹਾਂਗੇ। ਉਹ ਆਂਹਦੀ ਮੇਰਾ ਤਾਂ ਇੱਥੇ ਗੁੰਮ ਹੁੰਦਾ, ਮੈਂ ਨਹੀਂ ਇੱਥੇ ਰਹਿ ਸਕਦੀ। ਉਹ ਕਹਿੰਦਾ ਹੈ ਕਿ ਘਰੇ ਤਾਂ ਤੂੰ ਲੜਦੀ ਰਹਿੰਦੀ ਹੈ, ਹੁਣ ਗੁਰਛਰਲੇ ਉਡਾ, ਮੌਜ ਕਰ। ਆਂਹਦੀ ਨਹੀਂ, ਮੈਨੂੰ ਤੇਰੇ ਬੜੇ ਭੁਲੇਖੇ ਪੈਂਦੇ ਆ, ਮੈਨੂੰ ਹੁੰਦਾ ਹੈ ਕਿ ਇੱਧਰੋਂ ਕੁੱਲੂ ਆਏਗਾ, ਮੈਨੂੰ ਆਵਾਜ਼ ਮਾਰੇਗਾ, ਇਸ ਤਰ੍ਹਾਂ ਕਰਕੇ। ਫਿਰ ਇੱਧਰ ਉਸਦਾ ਪਿਤਾ ਜਿਹੜੇ ਸਾਈਨ ਕਰਵਾਉਣ ਆਇਆ ਹੁੰਦਾ, ਉਹ ਸਾਈਨ ਕਰਵਾਉਂਦਾ ਹੈ ਅਤੇ ਸਾਈਨ ਕਰਵਾਉਣ ਦੇ ਨਾਲ ਨਾਲ ਉਸ ਨੂੰ ਹੋਰ ਵੀ ਗੱਲਾਂ ਬਾਤਾਂ ਕਰਦਾ ਹੈ ਅਤੇ ਫਿਰ ਕੁੱਲੂ ਉਸ ਨੂੰ ਦੱਸਦਾ ਹੈ ਕਿ ਆਪਣੇ ਖੇਤ ਜਿਹੜਾ ਰੁੱਖ ਹੈ ਉੱਥੇ 1.5 ਲੱਖ ਰੁਪਈਆ ਪਿਆ ਹੈ ਅਤੇ ਤੂੰ ਚੁੱਕ ਲਈਂ। ਉਹ ਕਹਿੰਦਾ ਕਿ ਇੱਥੇ ਨਾ ਤੂੰ ਬੋਲ, ਲੋਕਾਂ ਨੂੰ ਪਤਾ ਲੱਗ ਜਾਏਗਾ ਅਤੇ ਜਾ ਕੇ ਲੈ ਲਵੀਂ। ਇਹ ਐਪੀਸੋਡ ਵਧੀਆ ਲੱਗਾ ਜਾਂ ਨਹੀਂ, ਜ਼ਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ।